ਇਸ ਯੋਧੇ ਦਾ ਨਲਕੇ ਦੀ ਹੱਥੀ ਨਾਲ ਸਾਰਾ ਸਿਰ ਪਾੜ ਦਿੱਤਾ ਗਿਆ ਸੀ, ਪਰ ਸੂਰਮਾ ਇਕੱਲਾ ਹੀ ਕਈ ਬਾਡੀਗਾਰਡਾਂ ਦੇ ਨਾਲ ਲੜਦਾ ਰਿਹਾ, ਜਦੋਂ ਤੱਕ ਨਾਲ ਦੇ ਸਾਰੇ ਸਿੰਘ ਨਿਕਲ ਨਾ ਗਏ ਤੇ ਆਪ ਸ਼ਹੀਦੀ ਪਾ ਗਿਆ। ਉਹ ਜਾਣਦੇ ਹਾਂ ਸ਼ਹੀਦ ਭਾਈ ਰਣਜੀਤ ਸਿੰਘ ਬਿੱਟੂ ਰੁੜਕਾ ਬਾਰੇ।
ਸਿੱਖ ਸੰਘਰਸ਼ ਦੀ ਜਾਣਕਾਰੀ ਅਤੇ ਪੰਥ ਪੰਜਾਬ ਦੀ ਹਰ ਖਬਰ ਲਈ ਹੁਣੇ ਸਬਸਕ੍ਰਾਈਬ ਕਰੋ Punjab bulara ਅਤੇ ਬੈਲ ਆਈਕਨ ਨੂੰ ਦਬਾ ਦਿਓ।
ਸ਼ਹੀਦ ਭਾਈ ਰਣਜੀਤ ਸਿੰਘ ਬਿੱਟੂ ਦਾ ਜਨਮ ਮਾਤਾ ਜਸਵਿੰਦਰ ਕੌਰ ਦੀ ਕੁੱਖੋਂ ਸਰਦਾਰ ਗੁਰਨੇਕ ਸਿੰਘ ਦੇ ਘਰ ਪਿੰਡ ਰੁੜਕਾ ਖੁਰਦ ਜਲੰਧਰ ਵਿਖੇ ਹੋਇਆ। ਭਾਈ ਸਾਹਿਬ ਨੇ ਆਪਣੀ ਮੁੱਢਲੀ ਸਿੱਖਿਆ ਆਪਣੇ ਪਿੰਡ ਦੇ ਸਥਾਨਕ ਪ੍ਰਾਇਮਰੀ ਸਕੂਲ ਤੋਂ ਪੂਰੀ ਕੀਤੀ ਸੀ ਅਤੇ ਜਿਸ ਤੋਂ ਬਾਅਦ ਉਹਨਾਂ ਨੇ ਬੜਾ ਪਿੰਡ ਦੇ ਹਾਈ ਸਕੂਲ ਤੋਂ 10ਵੀਂ ਪਾਸ ਕੀਤੀ ਅਤੇ DAV college ਤੋਂ ਉਹਨਾਂ ਨੇ BA ਪਾਸ ਕੀਤੀ, ਜਿਸ ਤੋਂ ਬਾਅਦ ਉਹਨਾਂ ਨੇ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਵਿੱਚ ਭਾਗ ਲੈ ਲਿਆ ਅਤੇ ਸਰਗਰਮੀਆਂ ਸ਼ੁਰੂ ਕਰ ਦਿੱਤੀਆਂ। ਉਹਨਾਂ ਸਮਿਆਂ ਦੌਰਾਨ ਹੀ 1984 ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਕੀਤਾ ਗਿਆ, ਸੰਤ ਭਿੰਡਰਾਂ ਵਾਲਿਆਂ ਨੂੰ ਸ਼ਹੀਦ ਕਰ ਦਿੱਤਾ ਗਿਆ ਅਤੇ ਅਨੇਕਾਂ ਹੀ ਪੰਜਾਬ ਦੇ ਨੌਜਵਾਨਾਂ ਨੂੰ ਸੀ ਜਿਹੜਾ ਉਹ ਸ਼ਹੀਦ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਪੰਜਾਬ ਦੇ ਹਰ ਇੱਕ ਨੌਜਵਾਨ ਦੇ ਉੱਤੇ ਇਸ ਗੱਲ ਨੇ ਗਹਿਰਾ ਤੇ ਡੂੰਘਾ ਅਸਰ ਕੀਤਾ ਅਤੇ ਤਸ਼ੱਦਦ ਨੇ ਉਹਨਾਂ ਨੂੰ ਘਰਾਂ ਦੇ ਵਿੱਚ ਟਿਕ ਕੇ ਨਹੀਂ ਬਹਿਣ ਦਿੱਤਾ ਅਤੇ ਉਹਨਾਂ ਨੇ ਸੰਘਰਸ਼ ਦਾ ਵੱਖਰਾ ਰਾਹ ਚੁਣਿਆ ਅਤੇ ਉਹਨਾਂ ਨੇ ਬਹੁਤ ਲੰਬੇ ਤੇ ਵੱਡੇ ਸੰਘਰਸ਼ ਲੜੇ। ਸਮੇਂ ਪਾਈਆਂ ਗਈਆਂ। ਇਸੇ ਰਾਹ ਦੇ ਉੱਤੇ ਚੱਲਦਿਆਂ ਭਾਈ ਰਣਜੀਤ ਸਿੰਘ ਬਿੱਟੂ ਰੁੜਕਾ ਨੇ ਵੀ ਸ਼ਹੀਦੀ ਪ੍ਰਾਪਤ ਕੀਤੀ। ਸਿੱਖ ਸਟੂਡੈਂਟ ਫੈਡਰੇਸ਼ਨ ਵਿੱਚ ਸਰਗਰਮੀਆਂ ਕਰਦੇ ਹੋਏ, ਗੱਲ ਹੈ ਸਾਲ 1986 ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਹੋਲੇ ਮਹੱਲੇ ਦੇ ਉੱਤੇ ਸਿੱਖ ਸਟੂਡੈਂਟ ਫੈਡਰੇਸ਼ਨ ਵੱਲੋਂ ਇੱਕ ਵਿਸ਼ਾਲ ਕਾਨਫਰੰਸ ਕੀਤੀ ਗਈ ਸੀ। ਫੈਡਰੇਸ਼ਨ ਵੱਲੋਂ ਪਾਸ ਕੀਤੇ ਮਤੇ ਅਨੁਸਾਰ ਜਦੋਂ ਪੰਜ ਸਿੰਘਾਂ ਦੀ ਅਗਵਾਈ ਵਿੱਚ ਸਿੱਖ ਸੰਗਤਾਂ ਸਰਜੀਤ ਸਿੰਘ ਬਰਨਾਲੇ ਨੂੰ ਜੇਲ੍ਹਾਂ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਲਈ ਮੰਗ ਪੱਤਰ ਦੇਣ ਜਾ ਰਹੀਆਂ ਸੀ ਤਾਂ ਬਰਨਾਲੇ ਦੇ ਹੁਕਮ ਤੇ ਪੁਲਿਸ ਨੇ ਗੋਲੀ ਚਲਾ ਦਿੱਤੀ, ਜਿਸ ਨਾਲ ਇੱਕ ਦਰਜਨ ਤੋਂ ਵੱਧ ਸਿੱਖ ਸ਼ਹੀਦ ਹੋ ਗਏ। ਅਗਲੇ ਸਾਲ 1987 ਦੇ ਹੋਲੇ ਮਹੱਲੇ ਤੇ ਸਿੱਖ ਸਟੂਡੈਂਟ ਫੈਡਰੇਸ਼ਨ ਵੱਲੋਂ ਇਹਨਾਂ ਸ਼ਹੀਦਾਂ ਦੀ ਯਾਦ ਵਿੱਚ ਕਾਨਫਰੰਸ ਕਰਨ ਦਾ ਐਲਾਨ ਕੀਤਾ ਗਿਆ। ਪਿੰਡਾਂ-ਪਿੰਡਾਂ ਵਿੱਚ ਇਸ਼ਤਿਹਾਰ ਲਗਾਏ ਜਾ ਰਹੇ ਸਨ ਅਤੇ ਭਾਈ ਰਣਜੀਤ ਸਿੰਘ ਆਪਣੇ ਸਾਥੀਆਂ ਸਮੇਤ ਭਾਈ ਰਜੇਸ਼ਵਰ ਰਾਜ ਅਤੇ ਭਾਈ ਮਲਕੀਤ ਸਿੰਘ ਦੇ ਨਾਲ ਪਿੰਡ ਲੋਹਗੜ੍ਹ ਵਿੱਚ ਇਸ਼ਤਿਹਾਰ ਲਗਾ ਰਹੇ ਸੀ, ਜਿਸ ਸਮੇਂ ਦੌਰਾਨ ਗੁਰਾਇਆ ਥਾਣੇ ਦੇ ਸਬ ਇੰਸਪੈਕਟਰ ਗੋਪਾਲ ਸਿੰਘ ਦੇ ਕਹਿਣ ਤੇ CRP ਨੇ ਗੋਲੀ ਚਲਾ ਦਿੱਤੀ ਅਤੇ ਜਿਸ ਵਿੱਚ ਰਾਜੇਸ਼ਵਰ ਰਾਜ ਸਿੰਘ ਸ਼ਹੀਦ ਹੋ ਗਿਆ ਸੀ। ਭਾਈ ਮਲਕੀਤ ਸਿੰਘ ਤੇ ਭਾਈ ਰਣਜੀਤ ਸਿੰਘ ਬਿੱਟੂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਸ ਘਟਨਾ ਦਾ ਪਤਾ ਲੱਗਦਿਆਂ ਹੀ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਆਗੂ ਭਾਈ ਸਤਪਾਲ ਸਿੰਘ ਢਿੱਲੋਂ ਰੋਡ ਜਾਮ ਲਾ ਦਿੱਤਾ, ਜਿਸ ਤੋਂ ਬਾਅਦ ਸੰਗਤਾਂ ਦਾ ਰੋਹ ਵੇਖਦਿਆਂ ਸਰਕਾਰ ਅਤੇ ਪੁਲਿਸ ਨੂੰ ਇਹਨਾਂ ਦੋਵਾਂ ਸਿੰਘਾਂ ਨੂੰ ਛੱਡਣਾ ਪਿਆ ਅਤੇ ਉਸ ਤੋਂ ਬਾਅਦ ਭਾਈ ਰਣਜੀਤ ਸਿੰਘ ਨਾਲ ਜਿਹੜਾ ਸੰਘਰਸ਼ ਸੀ ਹੋਰ ਵੀ ਤੇਜ਼ ਹੋ ਗਿਆ ਅਤੇ ਉਹਨਾਂ ਨੇ ਖਾੜਕੂ ਸਰਗਰਮੀਆਂ ਦੇ ਵਿੱਚ ਵੀ ਜਿਹੜਾ ਭਾਗ ਲੈਣਾ ਸ਼ੁਰੂ ਕਰ ਦਿੱਤਾ ਅਤੇ ਚੋਟੀ ਦੇ ਉਹਨਾਂ ਨੇ ਵੱਡੇ ਐਕਸ਼ਨ ਕੀਤੇ ਅਤੇ ਨਾਮੀ ਖਾੜਕੂਆਂ ਦੀ ਸੰਗਤ ਵੀ ਕੀਤੀ। ਇਸੇ ਸਮੇਂ ਦੌਰਾਨ ਹੀ ਫਰਵਰੀ 1992 ਦੇ ਚੋਣ ਬਾਈਕਾਟ ਦੇ ਸਬੰਧ ਵਿੱਚ 19 ਦਸੰਬਰ 1991 ਨੂੰ ਭਾਈ ਸਾਹਿਬ ਅਤੇ ਇੱਕ ਸਿੰਘ ਲੌਂਗੋਵਾਲ ਅਕਾਲੀ ਦਲ ਦੇ ਉਮੀਦਵਾਰ ਅਮੀਰ ਚੰਦ ਸ਼ਾਹਪੁਰ ਨੂੰ ਮਿਲਣ ਗਏ, ਪਰ ਅਮੀਰ ਚੰਦ ਸ਼ਾਹਪੁਰ ਦੇ ਭਰਾ ਤੇ ਬਾਡੀਗਾਰਡਾਂ ਨੇ ਸਿੰਘਾਂ ਤੇ ਹਮਲਾ ਕਰ ਦਿੱਤਾ। ਪਿੱਛੋਂ ਲੁਕ ਕੇ ਭਾਈ ਸਾਹਿਬ ਦੇ ਸਿਰ ਵਿੱਚ ਨਲਕੇ ਦੀ ਹੱਥੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਅਤੇ ਭਾਈ ਸਾਹਿਬ ਦਾ ਸਾਰਾ ਸਿਰ ਪਾੜ ਦਿੱਤਾ। ਪਰ ਭਾਈ ਸਾਹਿਬ ਦੀ ਨਿਡਰਤਾ, ਦਲੇਰੀ ਨੂੰ ਸਲਾਮ ਕਿ ਉਹ ਇੰਨੇ ਬਾਡੀਗਾਰਡਾਂ ਦੇ ਨਾਲ ਇਕੱਲੇ ਜੂਝਦੇ ਰਹੇ ਅਤੇ ਉਸ ਸਮੇਂ ਤੱਕ ਲੜਦੇ ਰਹੇ ਜਿੰਨੇ ਸਮੇਂ ਤੱਕ ਬਾਕੀ ਨਾਲ ਦੇ ਸਿੰਘਾਂ ਨੂੰ ਉੱਥੋਂ ਭਜਾਉਣ ਵਿੱਚ ਕਾਮਯਾਬ ਨਹੀਂ ਹੋ ਗਏ ਅਤੇ ਖੂਨ ਇੰਨਾ ਜ਼ਿਆਦਾ ਵਗ ਚੁੱਕਿਆ ਸੀ ਕਿ ਜਿਸ ਦੇ ਨਾਲ ਭਾਈ ਸਾਹਿਬ ਮੌਕੇ ਤੇ ਸ਼ਹੀਦ ਹੋ ਗਏ ਅਤੇ ਨਾਲ ਦੇ ਸਿੰਘ ਉੱਥੋਂ ਨਿਕਲਣ ਦੇ ਵਿੱਚ ਕਾਮਯਾਬ।
ਸਿੱਖ ਸੰਘਰਸ਼ ਦੀ ਜਾਣਕਾਰੀ ਅਤੇ ਪੰਥ ਪੰਜਾਬ ਦੀ ਹਰ ਖਬਰ ਲਈ ਹੁਣੇ ਸਬਸਕ੍ਰਾਈਬ ਕਰੋ Punjab bulara ਅਤੇ ਬੈਲ ਆਈਕਨ ਨੂੰ ਦਬਾ ਦਿਓ।